ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਬਣਾ ਰਹੇ ਹਾਂ ਬੇਸਣ ਦੇ ਲੱਡੂ। ਤੇ ਦੇਖੋ ਤੁਸੀਂ, ਆਪਾਂ ਪੂਰੀ ਸਾਰੀ ਵਿਧੀ ਦੱਸੀ ਹੈ ਕਿਵੇਂ ਬਣਦੇ ਲੱਡੂ। ਫੁੱਲ ਵੀਡੀਓ ਬਣਾਉਣੇ ਆਪਾਂ, ਵਿੱਚ ਦੀ ਸਕਿੱਪ ਨਹੀਂ ਕਰਨੀ ਤੁਸੀਂ ਵੀ, ਵੀ ਕਿਸ ਤਰ੍ਹਾਂ ਬਣਾਏ ਨੇ ਅਸੀਂ ਬੇਸਣ ਦੇ ਲੱਡੂ। ਸਭ ਦੇ ਅਲੱਗ ਅਲੱਗ ਤਰੀਕੇ ਹੁੰਦੇ ਆ, ਅਸੀਂ ਕਿਸ ਤਰੀਕੇ ਨਾਲ ਬਣਾਏ ਆ ਤੁਸੀਂ ਦੇਖੋ ਬੇਸਣ ਦੇ ਲੱਡੂ। ਤੇ ਬਾਕੀ ਕੰਮ ਧੰਦਾ ਨਿਬੇੜ ਲਿਆ ਅਸੀਂ, ਗਿਆਰਾਂ ਕੁ ਦਾ ਟਾਈਮ ਆ। ਤੇ ਲੱਡੂ ਆਪਾਂ ਭੇਜਣੇ ਬਾਹਰ ਬਣਾ ਕੇ ਕੈਨੇਡਾ। ਆਪਣੀ ਭਾਣਜੀ ਨੇ ਜਾਣਾ, ਉਹਨੇ ਲੈ ਕੇ ਜਾਣੇ ਆ। ਚਲੋ ਜੀ, ਘਰ ਦੀ ਚੀਜ਼ ਬਣਾ ਕੇ ਭੇਜਤੀ। ਤੇ ਮੁੱਲ ਦੀਆਂ ਚੀਜ਼ਾਂ ਤਾਂ ਬਾਹਰ ਬਹੁਤ ਖਾਣ ਨੂੰ ਮਿਲ ਜਾਂਦੀਆਂ ਨੇ, ਪਰ ਜੋ ਆਪਾਂ ਘਰ ਦੀ ਚੀਜ਼ ਬਣਾ ਕੇ ਦਿੰਦੇ ਹਾਂ ਉਹਦਾ ਸਵਾਦ ਹੀ ਵੱਖਰਾ। ਸਵਾਦ ਦੇ ਨਾਲ ਨਾਲ ਪਿਆਰ ਵੀ ਹੁੰਦਾ ਜੋ ਆਪਾਂ ਘਰ ਤੋਂ ਚੀਜ਼ਾਂ ਬਣਾ ਕੇ ਭੇਜਦੇ ਹਾਂ। ਥੋੜ੍ਹੀ ਜਿਹੀ ਖੇਚਲ ਤਾਂ ਹੁੰਦੀ ਹੈ, ਪਰ ਚੀਜ਼ ਬਹੁਤ ਵਧੀਆ ਬਣ ਜਾਂਦੀ ਹੈ ਘਰ ਦੀ। ਅਤੇ ਇੱਕ ਤਿਉਹਾਰਾਂ ਦੇ ਮੌਕੇ ਤਾਂ ਜ਼ਰੂਰ ਘਰ ਦੀਆਂ ਚੀਜ਼ਾਂ ਬਣਾ ਕੇ ਖਾਣੀਆਂ ਚਾਹੀਦੀਆਂ ਨੇ, ਕਿਉਂਕਿ ਮੁੱਲ ਦਿਆਂ ਵਿੱਚ ਬਹੁਤ ਰਲਾਵਟ ਪਾਉਂਦੇ ਆ। ਦੀਵਾਲੀ ਦੇ ਦਿਨਾਂ ਵਿੱਚ ਥਾਂ ਥਾਂ ਛਾਪੇਮਾਰੀ ਹੁੰਦੀ ਹੈ ਚੀਜ਼ਾਂ ਦੀ। ਲਓ ਜੀ, ਬਸ ਹੁਣ ਸਾਰੇ ਲੱਡੂ ਵੱਟੇ ਜਾਣਗੇ। ਅੱਗੇ ਤੁਹਾਨੂੰ ਹੁਣ ਬਣਾਉਣ ਦੀ ਵਿਧੀ ਦੱਸਾਂਗੇ ਕਿਸ ਤਰ੍ਹਾਂ ਬਣਦੇ ਆ ਲੱਡੂ, ਜ਼ਿਆਦਾ ਇੰਤਜ਼ਾਰ ਨਾ ਕਰਾਉਂਦੇ ਹੋਏ।
ਤੁਹਾਨੂੰ ਤਿਆਰੀ ਦੱਸਦੇ ਹਾਂ ਕਿਸ ਤਰ੍ਹਾਂ ਕਰਨੀ ਹੈ। ਤੇ ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਆਪਾਂ ਬਿਲਕੁਲ ਸਾਰੀ ਵੀਡੀਓ ਬਣਾਈ ਆ ਤਾਂ ਕਿ ਪਤਾ ਲੱਗ ਸਕੇ। ਕਈ ਵਾਰ ਆਪਾਂ ਨੂੰ ਘਰਾਂ 'ਚ ਬਣਾਉਣੇ ਪੈਂਦੇ ਆ। ਮੈਂ ਵੀ ਇਸ ਕਰਕੇ ਪੂਰੀ ਫੁੱਲ ਵੀਡੀਓ ਬਣਾਈ ਆ। ਤੇ ਜਦੋਂ ਵਿੱਚ ਦੀ ਸਕਿੱਪ ਹੋ ਜਾਂਦਾ ਨਾ ਇੱਕ ਅੱਧਾ ਪੁਆਇੰਟ, ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ। ਇਸ ਕਰਕੇ ਆਪਾਂ ਸਕਿੱਪ ਨਹੀਂ ਕੀਤੀ ਵੀਡੀਓ, ਸਾਰੀ ਫੁੱਲ ਹੀ ਚਲਾਈ ਹੈ ਵੀਡੀਓ। ਲਓ ਜੀ, ਆਪਾਂ ਕੜਾਹੀ 'ਚ ਘਿਓ ਪਾ ਕੇ ਬੇਸਣ ਪਾ ਲਿਆ। ਤੇ ਬੇਸਣ ਤੁਹਾਨੂੰ ਪਤਾ ਹੀ ਹੋਣਾ ਸਾਰੀਆਂ ਭੈਣਾਂ ਨੂੰ, ਥੋੜ੍ਹਾ ਜਿਹਾ ਮੱਠੀ ਮੱਠੀ ਅੱਗ 'ਤੇ ਭੁੰਨਣਾ ਪੈਂਦਾ, ਕਿਉਂਕਿ ਜਦੋਂ ਜ਼ਿਆਦਾ ਤੇਜ਼ ਅੱਗ ਕਰ ਲੈਂਦੇ ਤਾਂ ਬੇਸਣ ਥੱਲੇ ਲੱਗ ਜਾਂਦਾ, ਆਟਾ ਨਹੀਂ ਥੱਲੇ ਲੱਗਦਾ ਅਤੇ ਬੇਸਣ ਥੋੜ੍ਹਾ ਜਿਹਾ ਥੱਲੇ ਲੱਗ ਜਾਂਦਾ ਜੇ ਤੇਜ਼ ਅੱਗ ਕਰਦੇ। ਇਹਨੂੰ ਹੁਣ ਆਪਾਂ ਮੱਠੀ ਮੱਠੀ ਅੱਗ 'ਤੇ ਭੁੰਨਾਂਗੇ। ਇਹ ਆਪਣਾ ਹੈਗਾ ਜੀ ਅੱਧਾ ਕਿੱਲੋ ਘਿਓ ਆ ਅਤੇ ਡੇਢ ਕਿੱਲੋ ਬੇਸਣ। ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਚਾਹੀਦਾ ਜਿੰਨਾ ਚਿਰ ਬੇਸਣ ਤੁਹਾਡਾ ਭੁੰਨਦੇ ਆਪਾਂ, ਕੜਛੀ ਮਾਰਦੇ ਰਹਿਣਾ ਚਾਹੀਦਾ ਤਾਂ ਕਿ ਬੇਸਣ ਥੱਲੇ ਨਾ ਲੱਗੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਬੇਸਣ ਨਾ ਜਲ ਜਾਂਦਾ ਜੇ ਇੱਕ ਥਾਂ ਹੋ ਜੇ, ਆਟਾ ਨਹੀਂ ਇੰਨਾ ਛੇਤੀ ਜਲਦਾ ਹੁੰਦਾ। ਤੇ ਹੁਣ ਆਪਾਂ ਗਏ ਹੋਏ ਸੀ ਜੀ ਭੈਣ ਕੋਲ, ਉਹਨਾਂ ਨੇ ਉੱਥੇ ਭਾਣਜੀ ਨੂੰ ਬਣਾ ਕੇ ਲੱਡੂ ਨਾਲ ਭੇਜਣੇ ਸੀ ਤੇ ਆਪਾਂ ਫਿਰ ਵੀਡੀਓ ਬਣਾ ਲਈ। ਤੇ ਥੋੜ੍ਹਾ ਜਿਹਾ ਘਿਓ ਸਾਨੂੰ ਘੱਟ ਲੱਗਿਆ ਸੀ, ਘਿਓ ਹੋਰ ਪਾ ਲਿਆ ਇਹਦੇ ਵਿੱਚ। ਤਾਂ ਕਿ ਆਪਣਾ ਬੇਸਣ ਚੰਗੀ ਤਰ੍ਹਾਂ ਭੁੱਜ ਜਾਵੇ।
ਹੁਣ ਦੀਵਾਲੀ ਕਰਕੇ ਸਾਰਿਆਂ ਦੇ ਘਰਾਂ ਵਿੱਚ ਹੀ ਲੱਡੂ ਅਤੇ ਚੌਲਾਂ ਦੀਆਂ ਪਿੰਨੀਆਂ, ਖੋਏ ਦੀਆਂ ਪਿੰਨੀਆਂ, ਬਰਫੀ ਵਗੈਰਾ ਸਭ ਬਣਾ ਰਹੇ ਨੇ ਆਪੋ ਆਪਣੇ ਘਰਾਂ ਦੇ ਵਿੱਚ, ਕਿਉਂਕਿ ਤਿਉਹਾਰ ਦੇ ਦਿਨ ਨੇ, ਬਣਾਉਣਾ ਵੀ ਚਾਹੀਦਾ ਜੇ ਆਪਾਂ ਨਾ ਖਾਓ, ਕਿਉਂਕਿ ਤਿਉਹਾਰ ਨੂੰ ਕੋਈ ਲਾਗੀ ਤੱਥੀ ਆਉਂਦੇ ਆ, ਆਸ ਕਰਕੇ ਆਉਂਦੇ ਆ। ਅਤੇ ਇਸ ਤਰ੍ਹਾਂ ਘਰੇ ਬਣਾ ਲਓ ਚੀਜ਼ਾਂ ਅਤੇ ਕਿਸੇ ਨੂੰ ਵੀ ਦਰ ਤੋਂ ਖਾਲੀ ਨਾ ਜਾਣ ਦੇਵੋ। ਇਹਨਾਂ ਨਾਲ ਵੀ ਆਪਣੇ ਘਰਾਂ ਵਿੱਚ ਬਰਕਤਾਂ ਰਹਿੰਦੀਆਂ ਨੇ ਛੋਟੀਆਂ ਛੋਟੀਆਂ ਚੀਜ਼ਾਂ ਨਾਲ। ਅਤੇ ਤੁਹਾਡੇ ਵੀ ਆਉਂਦੇ ਹੋਣਗੇ ਸਾਰਿਆਂ ਦੇ ਲਾਗੀ ਅਤੇ ਸਾਡੇ ਵੀ ਆਉਂਦੇ ਆ, ਤਿੰਨ ਚਾਰ ਲਾਗੀ ਆਉਂਦੇ ਆ ਲੈਣ। ਘਰ ਦੀ ਚੀਜ਼ ਵਿੱਚ ਫਿਰ ਬਰਕਤ ਰਹਿੰਦੀ ਹੈ ਥੋੜ੍ਹੀ ਜਿਹੀ। ਮੁੱਲ ਦੀ ਆਪਾਂ ਕਿੰਨੀ ਲਿਆਓ ਅਤੇ ਘਰ ਦੀ ਚੀਜ਼ ਵਿੱਚ ਬਰਕਤਾਂ ਰਹਿੰਦੀਆਂ ਨੇ। ਲਓ ਜੀ, ਨਾਲ ਹੁੰਦੇ ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਹਾਂ ਅਤੇ ਨਾਲੇ ਬੇਸਣ ਭੁੰਨੀ ਜਾਂਦੇ ਹਾਂ। ਭੈਣ ਦੀ ਜਠਾਣੀ ਅਤੇ ਜਠਾਣੀ ਦੀਆਂ ਨੂੰਹਾਂ, ਅਸੀਂ ਸਾਰੇ ਇਕੱਠੇ ਹੋਏ ਹੋਏ ਹਾਂ। ਮੈਂ ਵੀ ਆਪਣੀ ਭੈਣ ਕੋਲ ਗਈ ਹੋਈ ਹਾਂ। ਕੱਲ੍ਹ ਨੂੰ ਜਾਣਾ ਭੈਣ ਦੀ ਬੇਟੀ ਨੇ। ਅਤੇ ਉਹ ਕਹਿੰਦੀ ਮੈਂ ਆਪਣੀਆਂ ਸਹੇਲੀਆਂ ਵਾਸਤੇ ਘਰ ਦੀ ਚੀਜ਼ ਬਣਵਾ ਕੇ ਲੈ ਕੇ ਜਾਣੀ ਆ। ਖੋਆ ਵਗੈਰਾ ਵੀ ਕੱਢ ਲਿਆ ਅਤੇ ਕੁਛ ਬੇਸਣ ਦੇ ਲੱਡੂ ਲੈ ਜੂਗੀ ਨਾਲ। ਅਤੇ ਬੇਸਣ ਨੂੰ ਭੁੰਨਣ ਨੂੰ ਕਾਫੀ ਟਾਈਮ ਲੱਗ ਗਿਆ ਸੀ। ਜਿੰਨਾ ਚਿਰ ਘਿਓ ਨਹੀਂ ਸੜਦਾ ਬੇਸਣ, ਉਨਾ ਚਿਰ ਭੁੰਨੀ ਜਾਣਾ।
ਬਦਲ ਬਦਲ ਕੇ ਕੜਛੀ ਫੇਰ ਰਹੇ ਹਾਂ, ਥੱਕ ਜਾਂਦੀ ਹੈ ਫਿਰ ਇੱਕ ਜਣੀ, ਫਿਰ ਦੂਜੀ ਲੱਗ ਜਾਂਦੀ, ਕਿਉਂਕਿ ਹੁਣ ਇੰਨਾ ਕਿਸੇ 'ਚ ਹਿੰਮਤ ਨਹੀਂ ਹੈਗੀ। ਇਹੀ ਸਾਂਝੇ ਪਰਿਵਾਰਾਂ ਦਾ ਫਾਇਦਾ। ਆਪਾਂ ਕਹਿੰਦੇ ਇਕੱਲੇ ਇਕੱਲੇ ਹੋਣ ਤਾਂ ਕੰਮ ਵੀ ਇਕੱਲਿਆਂ ਨੂੰ ਕਰਨਾ ਪੈਂਦਾ। ਜੇ ਸਾਂਝੇ ਪਰਿਵਾਰ ਹੁੰਦੇ, ਕੰਮ ਵੀ ਵੰਡ ਕੇ ਕਰ ਲੈਂਦਾ ਬੰਦਾ। ਅਤੇ ਸਾਂਝੇ ਪਰਿਵਾਰਾਂ ਦਾ ਸੁੱਖ ਵੀ ਬਹੁਤ ਆ ਜੀ। ਲਓ ਜੀ, ਬੇਸਣ ਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਹੁਣ। ਅਤੇ ਚੰਗੀ ਤਰ੍ਹਾਂ ਹੋਰ ਗੇੜੇ ਦੇ ਲਓ ਤਾਂ ਕਿ ਕਚਿਆਣ ਜਿਹੀ ਨਾ ਆਵੇ ਬੇਸਣ 'ਚ। ਇੱਧਰ ਬਣਾ ਲਈ ਅਸੀਂ ਚਾਹ ਅਤੇ ਨਾਲੇ ਪੀਵਾਂਗੇ ਚਾਹ ਅਤੇ ਨਾਲੇ ਖਾਵਾਂਗੇ ਲੱਡੂ। ਅਤੇ ਇੱਧਰ ਭੈਣ ਬੈਠੀ ਹੈ ਕਾਊਂਟਰ 'ਤੇ, ਇੱਧਰ ਬੇਸਣ ਭੁੰਨਣ ਵਾਲੇ ਵੀ ਕਾਊਂਟਰ 'ਤੇ ਬੈਠੇ ਆ, ਕਿਉਂਕਿ ਹੁਣ ਕਿਸੇ ਤੋਂ ਖੜ੍ਹਿਆ ਨਹੀਂ ਜਾਂਦਾ ਹੈਗਾ। ਆਪਾਂ ਖੜ੍ਹਨ ਵਾਲੀਆਂ ਰਸੋਈਆਂ ਤਾਂ ਬਣਾ ਲਈਆਂ, ਪਰ ਹੁਣ ਖੜ੍ਹਨ ਦੀ ਹਿੰਮਤ ਬਹੁਤ ਘੱਟ ਗਈ। ਤੁਸੀਂ ਵੀ ਦੱਸਣਾ ਵੀ ਤੁਸੀਂ ਵੀ ਨਹੀਂ ਖੜ੍ਹ ਸਕਦੇ ਬਾਹਲਾ ਚਿਰ ਰਸੋਈ 'ਚ। ਅਤੇ ਊਂ ਤਾਂ ਭੈਣ ਦਾ ਸਟੂਲ ਕਰਾਇਆ ਹੋਇਆ, ਪਰ ਬਸ ਅਜੇ ਬੈਠ ਕੇ ਰੋਟੀ ਲਾਉਂਦੇ, ਸਟੂਲ ਲਿਆਂਦਾ ਹੋਇਆ ਪਲਾਸਟਿਕ ਦਾ।
ਸਟੂਲ ਤੇ ਮੈਂ ਬੈਠ ਗਈ ਸੀ ਤੇ ਹੁਣ ਇਹਨਾਂ ਨੇ ਫਿਰ ਖੜ੍ਹ ਕੇ ਉਹ ਕੀਤਾ, ਕਾਊਂਟਰ 'ਤੇ ਬੈਠ ਗਈਆਂ। ਹੁਣ ਲਓ ਜੀ, ਆਪਾਂ ਕਰਦੇ ਹਾਂ ਠੰਡਾ ਇਹਨੂੰ। ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰਕੇ ਫਿਰ ਇਹਦੇ 'ਚ ਖੰਡ ਪਾਵਾਂਗੇ, ਗਰਮ 'ਚ ਖੰਡ ਨਹੀਂ ਪਾਵਾਂਗੇ। ਪੱਖਾ ਚਲਾ ਦਿੱਤਾ ਸੀ। ਤੇ ਕੜਾਹੀ ਗਰਮ ਸੀ ਤੇ ਪਰਾਤ ਵਿੱਚ ਕੱਢ ਲਿਆ ਵੀ ਜਲਦੀ ਠੰਡਾ ਹੋ ਜੇ। ਦੇਖੋ, ਬਿਲਕੁਲ ਨਾਲ ਨਹੀਂ ਲੱਗਿਆ ਬੇਸਣ, ਕੜਾਹੀ ਦੇ ਨਾਲ ਲੱਗਣ ਨਹੀਂ ਦਿੱਤਾ। ਬਿਲਕੁਲ ਸਾਫ਼ ਪਿਆ ਕੜਾਹੀ। ਇੱਧਰ ਭੈਣ ਆਪਣੇ ਪੋਤੇ ਲਈ ਬੈਠੀ ਹੈ, ਮੇਰੀ ਵੱਡੀ ਭੈਣ। ਲਓ ਜੀ, ਹੁਣ ਪਾਤੀ ਖੰਡ ਠੰਡੇ ਹੋਏ ਤੋਂ। ਜੇ ਗਰਮ 'ਚ ਪਾ ਦੋ ਫਿਰ ਖੰਡ ਪਾਣੀ ਛੱਡ ਜਾਂਦੀ ਹੈ, ਤੇ ਇਸ ਕਰਕੇ ਥੋੜ੍ਹਾ ਜਿਹਾ ਠੰਡੇ ਹੋਏ 'ਚ ਹੀ ਪਾਓ। ਇਹ ਗੱਲ ਦਾ ਧਿਆਨ ਰੱਖਿਓ ਤੁਸੀਂ। ਜੇ ਬਰਫੀ ਬਣਾਉਣੀ ਹੈ ਤੁਸੀਂ ਤਾਂ ਗਰਮ 'ਚ ਪਾ ਸਕਦੇ ਹੋ, ਤੇ ਨਹੀਂ ਤਾਂ ਫਿਰ ਠੰਡੇ 'ਚ ਹੀ ਪਾਓ। ਤੇ ਹੁਣ ਚੰਗੀ ਤਰ੍ਹਾਂ ਹੱਥਾਂ ਨਾਲ ਮਿਕਸ ਕਰ ਲਾਂਗੇ ਇੱਕ ਜਾਨ ਕਰਕੇ। ਹੁਣ ਵੱਟਾਂਗੇ ਲੱਡੂ। ਲਓ ਜੀ, ਇਹ ਸੀ ਆਪਣੇ ਬੇਸਣ ਦੇ ਲੱਡੂ। ਤੇ ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ, ਕਮੈਂਟ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ।
ਘਰੇ ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ ਬਣਾਉਣ 'ਤੇ, ਪਰ ਘਰ ਦੀ ਚੀਜ਼ ਸਵਾਦ ਬਹੁਤ ਲੱਗਦੀ ਹੈ। ਜਦੋਂ ਹੁਣ ਥੋੜ੍ਹੇ ਜਿਹੇ ਪੱਖੇ ਨਾਲ ਆਠਰ ਜਾਣਗੇ ਤਾਂ ਸਖਤ ਹੋ ਜਾਂਦੇ ਵਧੀਆ, ਅਤੇ ਪਹਿਲਾਂ ਜਦੋਂ ਵੱਟਦੇ ਹਾਂ ਆਪਾਂ, ਉਦੋਂ ਥੋੜ੍ਹੇ ਜਿਹੇ ਢਿੱਲੇ ਜਿਹੇ ਲੱਗਦੇ। ਟਾਈਮ ਤਾਂ ਜ਼ਰੂਰ ਲੱਗਦਾ, ਪਰ ਚੀਜ਼ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਆਪਣੇ ਹੱਥ ਦੀ ਬਣਾਈ ਚੀਜ਼ ਦਾ ਸਵਾਦ ਹੀ ਵੱਖਰਾ। ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care. ਲਓ ਜੀ, ਭੈਣ ਹੁਣ ਮੱਥਾ ਟੇਕ ਆਊਗੀ। ਜ਼ਰੂਰੀ ਆਪਾਂ ਨੂੰ ਮੱਥਾ ਟੇਕਣਾ। ਤੁਸੀਂ ਵੀ ਟੇਕਦੇ ਹੋ? ਦੱਸਿਓ ਸਾਰੇ ਕਮੈਂਟ ਕਰਕੇ। ਵੀ ਖਾਣਾ ਤਾਂ ਆਪੇ ਹੀ ਆ, ਪਰ ਜ਼ਰੂਰ ਕਿਣਕਾ ਕੱਢਣਾ ਚਾਹੀਦਾ ਵਿੱਚ। Bye bye.